ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀਆਂ ਦੇਵੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਬਾਤ ਚੰਗੀ ਲੱਗੂਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਫਿਰ ਮਾਣੋ ਆਨੰਦ, ਸਾਰੀ ਬਾਤ ਦੇ ਨਾਲ ਬਣੇ ਰਹੋ। ਸਾਰੀ ਸੁਣ ਕੇ ਚੰਗੀ ਲੱਗੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗਦੀ ਹੈ। ਸੋ ਮਾਣੋ ਆਨੰਦ ਫਿਰ ਅੱਜ ਦੀ ਬਾਤ ਦਾ। ਇੱਕ ਜ਼ਿਮੀਂਦਾਰਾਂ ਦਾ ਮੁੰਡਾ ਸੀ, ਉਹ ਜਦੋਂ ਖੇਤ ਗਿਆ ਨਾ ਪੱਠੇ ਪੁੱਠੇ ਲੈਣ, ਤਾਂ ਉਹਨੂੰ ਉੱਥੇ ਇੱਕ ਸੋਨਪੱਤ ਦਾ ਪੱਤਾ ਖੇਤਾਂ 'ਚੋਂ ਮਿਲਿਆ ਡਿੱਗਿਆ ਹੋਇਆ। ਸੋਨਪੱਤ ਦਾ ਪੱਤਾ ਇੱਕ ਖਾਸ ਪੱਤਾ ਹੁੰਦਾ ਜਿਹੜਾ ਪਰੀਆਂ ਦੇ, ਉਹ ਵੀ ਖਾਸ ਪਰੀ ਹੁੰਦੀ ਆ ਕੋਈ, ਜਿਹੜੀ ਜਦੋਂ ਹੱਸੇ ਤਾਂ ਉਹਦੇ ਮੂੰਹ 'ਚੋਂ ਡਿੱਗਦੇ ਨੇ ਉਹ ਪੱਤੇ, ਬਹੁਤ ਕੀਮਤੀ। ਉਹ ਭਾਈ ਲੈ ਲਿਆ ਉਹਨੇ, ਚੱਕਿਆ, ਉਹਨੇ ਦੇਖਿਆ ਵੀ ਇਹ ਤਾਂ ਪੱਤੇ ਕਦੇ ਜ਼ਿੰਦਗੀ 'ਚ ਨਹੀਂ ਦੇਖੇ, ਇਹ ਜਿਹੇ ਤਾਂ ਰਾਜੇ ਦੇ ਮਹਿਲਾਂ 'ਚ ਨਹੀਂ ਕਦੇ ਦੇਖੇ, ਵੀ ਕਿਉਂ ਨਾ ਇਹ ਰਾਜੇ ਨੂੰ ਦੇ ਕੇ ਆਵਾਂ, ਕੋਈ ਇਨਾਮ ਹੀ ਮਿਲ ਜੂਗਾ। ਭਾਈ ਉਹ ਲੈ ਗਿਆ ਪੱਤਾ, ਜਾ ਕੇ ਰਾਜੇ ਨੂੰ ਕਹਿਣ ਲੱਗਿਆ ਵੀ ਮਹਾਰਾਜ, ਮੈਂ ਆਹ ਤੁਹਾਨੂੰ ਪੱਤਾ ਦੇਣ ਆਇਆ, ਵੀ ਬਹੁਤ ਸੋਹਣਾ ਪੱਤਾ। ਰਾਜੇ ਨੇ ਦੇਖਿਆ ਵੀ ਇਹ ਤਾਂ ਪੱਤਾ ਹੀ ਬੜਾ ਕੀਮਤੀ ਹੈ। ਉਹਨੂੰ ਕਹਿਣ ਲੱਗਿਆ ਵੀ ਤੂੰ ਐਂ ਕਰ ਵੀ ਮੇਰੇ ਖਜ਼ਾਨੇ 'ਚੋਂ ਪੰਜ ਗੇੜੇ ਲਾ ਲੈ, ਜਿੰਨਾ 'ਚ ਕੁਛ ਚੱਕ ਸਕਦਾ ਚੱਕ ਲੈ, ਇਹਦੀ ਤਾਂ ਇੰਨੀ ਕੀਮਤ ਹੈ। ਭਾਈ ਚਲੋ ਮੁੰਡੇ ਨੇ ਚੱਕਿਆ, ਜੋ ਉਹ ਤੋਂ ਹੋਇਆ ਕਰਿਆ। ਰਾਜੇ ਦੇ ਸੀ ਸੱਤ ਰਾਣੀਆਂ, ਉਹਨੇ ਵੱਡੀ ਰਾਣੀ ਨੂੰ ਪੱਤਾ ਦੇਤਾ। ਹੁਣ ਉਹ ਜਦੋਂ ਰੋਜ਼ ਹਾਰ ਬਦਲਦੀਆਂ ਨੇ, ਫੁੱਲਾਂ ਦੇ ਹਾਰ ਪਾਉਂਦੀਆਂ ਪਰੋ ਕੇ ਦਾਸੀਆਂ ਉਹਨਾਂ ਦੇ, ਉਹਨੇ ਵਿੱਚੋਂ ਪੱਤਾ ਪਾਤਾ, ਕਹਿੰਦੀ ਅੱਜ ਵਿੱਚ ਆਹ ਪਰੋ ਕੇ ਮੇਰੇ ਗਲ 'ਚ ਪਾਇਓ ਹਾਰ। ਉਹ ਭਾਈ ਚਮਕਾਂ ਮਾਰੇ ਜਦੋਂ, ਲਿਸ਼ਕਾਰੇ ਪੈਣ ਪੱਤੇ ਦੇ। ਛੇ ਰਾਣੀਆਂ ਤਾਂ ਦੂਜੀਆਂ ਗੁੱਸੇ ਹੋ ਗਈਆਂ, ਰਾਜੇ ਨੂੰ ਕਹਿਣ ਲੱਗੀਆਂ ਵੀ ਸਾਨੂੰ ਨਹੀਂ ਤੂੰ ਚੰਗਾ ਸਮਝਦਾ, ਇਹਨੂੰ ਚਕੱਲੀ ਨੂੰ ਸਮਝਦਾ, ਸਾਨੂੰ ਕਿਉਂ ਨਹੀਂ ਇਹੋ ਜਿਹੇ ਪੱਤੇ ਦਿੱਤੇ, ਵੀ ਅਸੀਂ ਤਾਂ ਗੁੱਸੇ ਹਾਂ ਤੇਰੇ ਨਾਲ, ਇਹੋ ਜਿਹੇ ਪੱਤੇ ਲਿਆ ਕੇ ਦੇ। ਉਹ ਕਹਿੰਦਾ ਐਡੀ ਕਿਹੜੀ ਗੱਲ ਹੈ, ਵੀ ਚੱਲ ਮੈਂ ਮੁੰਡੇ ਨੂੰ ਸੱਦ ਲੂੰਗਾ, ਫੇਰ ਮੰਗਾ ਲਾਂਗੇ, ਉਹ ਤੋਂ ਕਿੱਥੋਂ ਲਿਆਇਆ ਉਹ। ਤਾਂ ਭਾਈ ਉਹਨੇ ਬੁਲਾ ਲਿਆ ਦੂਜੇ ਦਿਨ ਮੁੰਡਾ। ਉਹਨੂੰ ਕਹਿਣ ਲੱਗਿਆ ਵੀ ਮੈਨੂੰ ਤਾਂ ਬੇਟਾ ਇਹੋ ਜਿਹੇ ਛੇ ਪੱਤੇ ਹੋਰ ਲਿਆ ਕੇ ਦੇ। ਉਹ ਕਹਿੰਦਾ ਮਹਾਰਾਜ, ਮੈਂ ਕਿੱਥੋਂ ਲੈ ਕੇ ਆਉਣੇ ਨੇ, ਮੈਨੂੰ ਨਹੀਂ ਪਤਾ ਇਹ ਕਿੱਥੋਂ ਮਿਲਦੇ ਨੇ, ਵੀ ਮੈਨੂੰ ਤਾਂ ਖੇਤ 'ਚੋਂ ਡਿੱਗਿਆ ਹੋਇਆ ਲੈ ਲੱਭਿਆ ਸੀ, ਮੈਂ ਤੁਹਾਨੂੰ ਦੇ ਗਿਆ, ਵੀ ਚੱਲ ਮਹਾਰਾਜੇ ਦੇ ਮਹਿਲਾਂ 'ਚ ਵਧੀਆ ਲੱਗੂਗਾ। ਉਹਨੂੰ ਕਹਿਣ ਲੱਗਿਆ ਉਹੀ ਰਾਜੇ ਵਾਲੀਆਂ ਧਮਕੀਆਂ, ਕਹਿੰਦਾ ਫਿਰ ਇਹ ਤਾਂ ਹੁਣ ਤੈਨੂੰ ਲਿਆਉਣਾ ਪੈਣਗੇ ਛੇ ਪੱਤੇ, ਕਹਿੰਦਾ ਨਹੀਂ ਫਿਰ ਦੇਖ ਲੈ ਤੇਰੀ ਜਾਨ ਜਾਊ।
ਭਾਈ ਮੁੰਡਾ ਗਿਆ ਘਰੇ, ਕਹਿਣ ਲੱਗਿਆ ਵੀ ਹੁਣ ਮੈਂ ਕੀ ਕਰਾਂ, ਸ਼ਹਿਰ ਛੱਡ ਕੇ ਵਗ ਜਾਂਦਾ, ਕਿਤੇ ਹੋਰ ਰਹਿਣ ਲੱਗ ਜੂੰਗਾ। ਭਾਈ ਉਹ ਸੋਚ ਕੇ ਇਹੀ ਗੱਲ ਵਗ ਗਿਆ ਘਰੋਂ। ਗਿਆ ਹੋਇਆ ਤਾਂ ਤੁਰਿਆ ਜਾਂਦਾ, ਥੱਕ ਜਦੋਂ ਜਮਾਂ ਥੱਕ ਟੁੱਟ ਗਿਆ, ਉਹ ਜਾ ਕੇ ਇੱਕ ਦਰਖਤ ਦੇ ਹੇਠਾਂ ਬੈਠ ਗਿਆ। ਬੈਠਿਆ ਹੋਇਆ ਤਾਂ ਉੱਥੇ ਕੀ ਦੇਖਦਾ ਬਈ ਉਹਦੇ ਉੱਪਰ ਚੱਕਵਾ ਤੇ ਚੱਕਵੀ ਬੈਠੇ ਨੇ। ਤਾਂ ਉਹ ਗੱਲਾਂ ਕਰਦੇ ਨੇ ਵੀ ਲੈ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਜਿੰਨੀਆਂ ਇੱਥੇ ਆਪਣੀਆਂ ਬਿੱਠਾਂ ਨੇ ਇਕੱਠੀਆਂ ਕਰਕੇ ਰਗੜ ਕੇ ਵੀ ਜੇ ਕਿਸੇ ਦੇ ਕੋਹੜ ਹੋਇਆ ਹੋਵੇ, ਕੋਹੜ 'ਤੇ ਲਾ ਦੇਵੇ, ਬੰਦਾ ਠੀਕ ਹੋ ਜਾਂਦਾ। ਅਤੇ ਚੱਕਵਾ ਕਹਿਣ ਲੱਗਿਆ ਵੀ ਲੋਕਾਂ ਨੂੰ ਤਾਂ ਕਹਿੰਦਾ ਇਹ ਵੀ ਨਹੀਂ ਪਤਾ ਵੀ ਆਹ ਜਿਹੜਾ ਤੂਤ ਹੈ, ਤੂਤ ਦੇ ਪੱਤੇ ਤੋੜ ਕੇ ਕੁੱਟ ਕੇ ਉਹਦੀ ਛਿੱਲ ਲਾਹ ਕੇ ਕੁੱਟ ਕੇ ਚੰਗੀ ਤਰ੍ਹਾਂ ਉਹਨਾਂ ਉਹਦਾ ਪਾਣੀ ਕੱਢ ਕੇ ਜੇ ਕੋਈ ਅੱਖਾਂ ਤੋਂ ਮਨਾਖਾ ਤਾਂ ਉਹਦੀ ਅੱਖਾਂ 'ਚ ਪਾ ਦੇ ਤਾਂ ਨਿਗਾਹ ਬਣ ਜਾਂਦੀ ਹੈ। ਕਹਿੰਦਾ ਲੋਕਾਂ ਨੂੰ ਤਾਂ ਕੁਛ ਵੀ ਨਹੀਂ ਪਤਾ। ਭਾਈ ਮੁੰਡੇ ਨੇ ਸੁਣ ਲਿਆ, ਉਹਨੇ ਤਾਂ ਦੋਨੇ ਕੰਮ ਕਰ ਲਏ। ਤੂਤ ਦਾ ਵੀ ਪਾਣੀ ਕੱਢ ਕੇ ਸੀਸੀ 'ਚ ਪਾ ਲਿਆ ਵੱਡੀ ਸਾਰੀ 'ਚ, ਅਤੇ ਬਿੱਠਾਂ ਇਕੱਠੀਆਂ ਕਰਕੇ ਚੰਗੀ ਤਰ੍ਹਾਂ ਰਗੜ ਰੁਗੜ ਕੇ ਵਗ ਗਿਆ। ਕਿਉਂ ਉਹ ਇਕੱਠਾ ਕਰਕੇ ਸ਼ਹਿਰ 'ਚ ਲੈ ਗਿਆ, ਉੱਥੇ ਜਾ ਕੇ ਉਹਨੇ ਸਮਾਨ ਲਿਆ, ਰਗੜ ਲੀਆਂ। ਤਾਂ ਹੁਣ ਉੱਥੇ ਹੋਕਾ ਦੇਣ ਲੱਗ ਗਿਆ, ਕਹਿੰਦਾ ਮੇਰੇ ਕੋਲੇ ਕੋਹੜ ਹੋਵੇ ਕਿਸੇ ਦੇ ਉਹਦੀ ਦਵਾਈ ਹੈ, ਅਤੇ ਅੱਖਾਂ ਤੋਂ ਮਨਾਖਾ ਹੋਵੇ ਚਾਹੇ ਜਨਮ ਤੋਂ ਹੀ ਜਮਾਂਦਰੂ ਹੋਵੇ ਵੀ ਉਹਦੀ ਵੀ ਦਵਾਈ ਹੈ ਮੇਰੇ ਕੋਲ। ਤਾਂ ਭਾਈ ਉਹ ਰਾਜੇ ਦੇ ਕੋਹੜ ਸੀ ਉੱਥੋਂ ਦੇ ਲੋਕਾਂ ਨੇ ਜਿਹਨੇ ਸੁਣਿਆ ਉਹ ਕਹਿਣ ਲੱਗੇ ਵੀ ਇਹ ਇਨਾਮ ਹੀ ਦੇਊਗਾ ਰਾਜਾ, ਆਪਾਂ ਇਹਨੂੰ ਲੈ ਚੱਲੋ ਰਾਜੇ ਦੇ ਦਰਬਾਰ 'ਚ। ਲੈ ਕੇ ਗਏ ਭਾਈ, ਚਲੋ ਰਾਜੇ ਨੇ ਉਹਨਾਂ ਨੂੰ ਇਨਾਮ ਦਿੱਤਾ। ਮੁੰਡੇ ਨੇ ਕਹਿਣ ਲੱਗਿਆ ਵੀ ਇਹਨੂੰ ਸਾਰਾ ਸਾਫ਼ ਕਰਕੇ ਵੀ ਆਹ ਦਵਾਈ ਉੱਤੇ ਲਾ ਦਿਓ। ਨੌਕਰਾਂ ਨੇ ਲਾਈ ਤਾਂ ਭਾਈ ਉਹ ਚਾਰ ਪੰਜ ਦਿਨ ਰੋਜ਼ ਕਰਦਾ ਰਿਹਾ ਤਾਂ ਉਹਦਾ ਸਾਰਾ ਕੋਹੜ ਦੇ ਜ਼ਖਮ ਭਰਨ ਲੱਗ ਗਏ। ਜਦੋਂ ਉਹ ਠੀਕ ਹੋ ਗਿਆ ਤਾਂ ਉਹ ਵਜ਼ੀਰ ਨੂੰ ਕਹਿਣ ਲੱਗਿਆ ਰਾਜਾ, ਕਹਿੰਦਾ ਵੀ ਇਹਨੂੰ ਕੀ ਦੇਈਏ ਹੁਣ ਆਪਾਂ, ਵੀ ਇਹਨੂੰ ਕੋਈ ਇਨਾਮ ਤਾਂ ਦੇਈਏ। ਉਹ ਕਹਿੰਦਾ ਮਹਾਰਾਜ ਤੁਹਾਨੂੰ ਤਾਂ ਕਹਿੰਦਾ ਇਹਨੇ ਐਡਾ ਤੁਹਾਡਾ ਕੋਹੜ ਐਡੇ ਐਡੇ ਹਕੀਮਾਂ ਵੈਦਾਂ ਤੋਂ ਨਹੀਂ ਟੁੱਟਿਆ, ਵੀ ਇਹਨੇ ਤੁਹਾਡਾ ਤੋੜਤਾ, ਵੀ ਤੁਸੀਂ ਤੁਹਾਡੀ ਧੀ ਦਾ ਡੋਲਾ ਦਿਓ ਇਹਨੂੰ ਤਾਂ, ਵੀ ਨੌਜਵਾਨ ਬੇਟੀ ਹੈ ਤੁਹਾਡੀ ਰਾਜਕੁਮਾਰੀ। ਉਹ ਕਹਿਣ ਲੱਗਿਆ ਲੈ ਵੀ ਬੇਟਾ ਤੈਨੂੰ ਆਪਦੀ ਕੁੜੀ ਵਿਆਹੂੰਗਾ ਮੈਂ। ਉਹ ਕਹਿੰਦਾ ਮਹਾਰਾਜ ਹੁਣ ਤਾਂ ਮੈਂ ਅੱਗੇ ਕੰਮ ਜਾਣਾ ਹੈ, ਵੀ ਮੈਂ ਵਾਪਸੀ 'ਤੇ ਆ ਕੇ ਲੈ ਜੂੰਗਾ, ਵਿਆਹ ਕਰ ਲੂੰਗਾ। ਉਹ ਕਹਿੰਦਾ ਠੀਕ ਹੈ। ਚਲੋ ਭਾਈ ਫੇਰ ਤੁਰਿਆ ਜਾਂਦਾ ਗਾਹਾਂ ਹੋਰ ਸ਼ਹਿਰ 'ਚ ਜਾ ਵੜਿਆ। ਉੱਥੇ ਜਾ ਕੇ ਵੀ ਆਹੀ ਹੋਕਾ ਦੇਤਾ ਵੀ ਮੇਰੇ ਕੋਲੇ ਕੋਹੜ ਦੀ ਆ ਅੱਖਾਂ ਦੀ ਦਵਾਈ ਹੈ, ਜੇ ਕੋਈ ਅੰਨ੍ਹਾ ਹੋਵੇ। ਉੱਥੇ ਤਾਂ ਰਾਜਾ ਅੰਨ੍ਹਾ ਸੀ। ਉਹ ਕਹਿਣ ਲੱਗੇ ਵੀ ਲੈ ਉਹਨੂੰ ਫੜ ਕੇ ਲੈ ਗਏ ਵੀ ਰਾਜਾ ਅੰਨ੍ਹਾ। ਭਾਈ ਚਲੋ ਉਹਦੇ ਪਾਈ ਉਹ ਪੰਜ ਸੱਤ ਦਿਨ ਦਵਾਈ, ਉਹਨੂੰ ਦਿਸਣ ਲੱਗ ਗਿਆ।
ਉਹ ਉੱਥੇ ਫੇਰ ਉਹੀ ਗੱਲ, ਵਜ਼ੀਰ ਕਹਿੰਦਾ ਮਹਾਰਾਜ ਤੁਹਾਨੂੰ ਤਾਂ ਇਹਨੇ ਦੁਨੀਆ ਦਿਖਾਤੀ, ਕਹਿੰਦਾ ਆਪਦੀ ਧੀ ਦਾ ਡੋਲਾ ਦਿਓ ਇਹ ਜਿਹੇ ਨੂੰ ਤਾਂ। ਉਹ ਫੇਰ ਕਹਿਣ ਲੱਗਿਆ ਵੀ ਬੇਟਾ ਤੈਨੂੰ ਅਸੀਂ ਕੁੜੀ ਵਿਆਹਾਂਗੇ ਆਪਦੀ ਰਾਜਕੁਮਾਰੀ। ਉਹ ਕਹਿੰਦਾ ਮਹਾਰਾਜ ਮੈਂ ਹਾਲੇ ਹੋਰ ਕੰਮ ਜਾਣਾ ਗਾ ਹਾਂ, ਵੀ ਮੈਂ ਆ ਕੇ ਲੈ ਜੂ। ਹੁਣ ਭਾਈ ਉਹ ਜੰਗਲਾਂ 'ਚ ਜਾਂਦਾ ਤੁਰਿਆ, ਤਾਂ ਗਾਹਾਂ ਇੱਕ ਕੁਟੀਆ ਦਿਸੀ ਉਹਨੂੰ, ਸਾਧੂ ਦੀ ਬਿਰਤੀ ਲੱਗੀ ਹੋਈ ਹੈ। ਬਹਿ ਗਿਆ ਉਹਦੇ ਕੋਲ, ਚਾਰ ਪੰਜ ਦਿਨ ਰਿਹਾ ਉੱਥੇ। ਸਾਧੂ ਦਾ ਸਾਰਾ ਆਲਾ ਦੁਆਲਾ ਸਾਫ਼ ਕਰਤਾ ਤੇ ਸਾਧੂ ਦੀਆਂ ਲੱਤਾਂ ਬਾਹਾਂ ਘੁੱਟੇ। ਜਦੋਂ ਉਹ ਬਾਬੇ ਦੀ ਬਿਰਤੀ ਖੁੱਲ੍ਹੀ ਚਾਰ ਪੰਜ ਦਿਨਾਂ ਬਾਅਦ, ਉਹ ਕਹਿੰਦਾ ਵਾਹ ਬੇਟਾ, ਕਹਿੰਦਾ ਤੈਂ ਤਾਂ ਆਲਾ ਦੁਆਲਾ ਬੜਾ ਸਾਫ਼ ਕਰਤਾ, ਕੱਖ ਕੰਡਾ ਬਹੁਤ ਹੋਇਆ ਪਿਆ ਸੀ। ਕਹਿਣ ਲੱਗਿਆ ਵੀ ਮੈਂ ਖੁਸ਼ ਹਾਂ ਤੇਰੀ ਸੇਵਾ ਤੋਂ, ਮੰਗ ਤਾਂ ਕੀ ਮੰਗਣਾ। ਉਹ ਕਹਿੰਦਾ ਨਹੀਂ ਮਹਾਰਾਜ ਮੇਰੇ ਕੋਲ ਤਾਂ ਸਭ ਕੁਛ ਹੈ। ਉਹ ਕਹਿੰਦਾ ਨਹੀਂ ਨਹੀਂ ਤੂੰ ਮੰਗ। ਉਹ ਕਹਿੰਦਾ ਫਿਰ ਜੇ ਤੁਸੀਂ ਕੁਛ ਦੇਣਾ ਹੀ ਚਾਹੁੰਦੇ ਹੋ ਤਾਂ ਆਹ ਪੱਤਾ ਦੇਖੋ, ਵੀ ਮੈਨੂੰ ਤਾਂ ਇਹਦੇ ਨਾਲ ਦੇ ਛੇ ਪੱਤੇ ਹੋਰ ਚਾਹੀਦੇ ਨੇ। ਉਹ ਕਹਿਣ ਲੱਗਿਆ ਵੀ ਤੂੰ ਪਹਿਲਾਂ ਗੱਲ ਕਰਦਾ। ਉਹ ਕਹਿੰਦਾ ਮਹਾਰਾਜ ਤੁਹਾਡੀ ਤਾਂ ਬਿਰਤੀ ਲੱਗੀ ਹੋਈ ਤੀ, ਮੈਨੂੰ ਤਾਂ ਚਾਰ ਪੰਜ ਦਿਨ ਹੋ ਗਏ। ਉਹ ਕਹਿੰਦਾ ਵੀ ਤੂੰ ਹੁਣ ਅੱਠ ਦਿਨ ਬੈਠ, ਉਹ ਸਾਹਮਣੇ ਪਰੀਆਂ ਨਹਾ ਰਹੀਆਂ ਨੇ ਨਾ, ਵੀ ਉਹ ਅੱਠਵੇਂ ਨੂੰ ਆਉਣਗੀਆਂ, ਪੱਤਾ ਉਹਨਾਂ ਕੋਲੋਂ ਮਿਲੂ। ਚਲੋ ਜੀ, ਜਦੋਂ ਉਹ ਅੱਠਵੇਂ ਨੂੰ ਆਈਆਂ, ਬਾਬਾ ਉਹਨੂੰ ਕਹਿਣ ਲੱਗਿਆ ਵੀ ਤੂੰ ਇਹਨਾਂ ਦੇ ਨਾ ਕੱਪੜੇ ਚੱਕ ਲਿਆ, ਅੰਦਰ ਵੜ ਜੀਂ ਮੇਰੀ ਕੁਟੀਆ 'ਚ, ਫਿਰ ਇਹ ਉਰੇ ਆਉਣਗੀਆਂ, ਫਿਰ ਤੂੰ ਸ਼ਰਤ ਰੱਖੀਂ ਵੀ ਜਿਹਦੇ ਮੂੰਹ 'ਚੋਂ ਪੱਤੇ ਡਿੱਗਦੇ ਨੇ ਨਾ ਸੋਨਪੱਤ ਦੇ, ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ, ਇਸ ਸ਼ਰਤ 'ਤੇ ਪੱਤੇ ਕੱਪੜੇ ਦੇਈਂ। ਚਲੋ ਉਹ ਕਹਿ ਕਹਿੰਦਾ ਫਿਰ ਉਹ ਆਖਣਗੀਆਂ ਵੀ ਅਸੀਂ ਅੱਠਵੇਂ ਨੂੰ ਆਵਾਂਗੇ। ਉਹ ਕਹਿੰਦਾ ਵੀ ਠੀਕ ਹੈ। ਚਲੋ ਭਾਈ ਉਹੀ ਗੱਲ ਹੋਈ, ਅੱਠਵੇਂ ਨੂੰ ਆਈਆਂ, ਉਹ ਲੱਗ ਗਈਆਂ ਨਹਾਉਣ, ਮੁੰਡਾ ਉਹਨਾਂ ਦੇ ਕੱਪੜੇ ਚੱਕ ਲਿਆਇਆ, ਉਹਨਾਂ ਨੇ ਦੇਖ ਲਿਆ। ਉਹ ਆ ਕੇ ਕਹਿਣ ਲੱਗੀਆਂ ਮਹਾਰਾਜ ਸਾਡਾ ਤਾਂ ਚੋਰ ਤੁਹਾਡੇ ਅੰਦਰ ਵੜ ਗਿਆ ਸਾਡੇ ਕੱਪੜੇ ਲੈ ਕੇ, ਅਸੀਂ ਤਾਂ ਉਡਾਂਗੇ ਹੁਣ ਕਿਵੇਂ। ਉਹ ਕਹਿਣ ਲੱਗਿਆ ਮੁੰਡੇ ਨੂੰ, ਕਹਿੰਦਾ ਕੌਣ ਹੈ ਭਾਈ ਤੂੰ ਜਵਾਨਾ, ਬਾਹਰ ਨਿਕਲ, ਕਹਿੰਦਾ ਤੂੰ ਇਹਨਾਂ ਦੇ ਕੱਪੜੇ ਚੱਕ ਲਿਆਇਆ। ਸਾਧੂ ਕਹਿੰਦਾ, ਉਹ ਕਹਿੰਦਾ ਮਹਾਰਾਜ ਮੈਂ ਲਿਆਇਆ, ਵੀ ਮੈਨੂੰ ਤਾਂ ਜਿਹਦੇ ਸੋਨਪੱਤ ਦੇ ਪੱਤੇ ਮੂੰਹ ਚੋਂ ਡਿੱਗਦੇ ਨੇ ਹੱਸਦੀ ਦੇ ਨਾ, ਮੈਨੂੰ ਤਾਂ ਉਹਦੇ ਨਾਲ ਮੈਂ ਤਾਂ ਵਿਆਹ ਕਰਾਉਣਾ। ਉਹ ਕਹਿਣ ਲੱਗੀਆਂ ਵੀ ਇਹਨੇ ਤਾਂ ਉਹੀ ਕੁਛ ਮੰਗ ਲਿਆ ਜਿਹੜਾ ਸਾਨੂੰ ਪਾਲਦਾ ਤੀ ਇੱਕੋ ਹੀ ਬੰਦਾ। ਉਹ ਕਹਿਣ ਲੱਗਿਆ ਵੀ ਸ਼ਰਤ ਇਹੀ ਹੈ ਮੇਰੀ। ਉਹ ਕਹਿੰਦੀਆਂ ਚੰਗਾ ਅਸੀਂ ਅੱਠ ਦਿਨਾਂ ਨੂੰ ਆਵਾਂਗੇ, ਉਦੋਂ ਵਿਆਹ ਕਰਾ ਲਈਂ। ਚਲੋ ਜੀ, ਵਾਅਦਾ ਕਰਕੇ ਵਗ ਗਈਆਂ। ਹੁਣ ਅੱਠਵੇਂ ਦਿਨ ਫੇਰ ਆਈਆਂ। ਸਾਧੂ ਨੇ ਉਹਨੂੰ ਮੁੰਡੇ ਨੂੰ ਸਿਖਾਤਾ ਵੀ ਅੱਜ ਤੇਰੇ ਨਾਲ ਠੱਗੀ ਹੋਊ, ਵੀ ਜਿਹੜੀ ਇਹਨਾਂ ਦੇ ਵਿੱਚ ਜਮਾਂ ਹੀ ਬਿਰਧ ਹੋਊ, ਬਦਸੂਰਤ ਹੋਊ, ਖੁੰਡੀ ਹੱਥ 'ਚ ਸੋਟੀ ਫੜੀ ਹੋਊ, ਬੁੜੀ ਦਿਸੂ ਤੈਨੂੰ, ਵੀ ਉਹਦੇ 'ਤੇ ਹੱਥ ਧਰੀਂ, ਵੀ ਇਹ ਉਹ ਰੂਪ ਧਾਰ ਕੇ ਆਊਗੀ ਅੱਜ।
ਉਹ ਕਹਿਣ ਲੱਗਿਆ, ਚੰਗਾ। ਉਹਨੂੰ ਤਾਂ ਭਾਈ ਚੰਗਾ ਕਹਿਤਾ। ਜਦੋਂ ਉਹ ਆਈਆਂ, ਉਵੇਂ ਹੋਇਆ, ਇੱਕ ਵਿੱਚ ਜਮੇ ਬੁੜੀ ਐਨ ਬਦਸੂਰਤ, ਮੁੰਡਾ ਉਹਦੇ ਕੰਨੀ ਤਾਂ ਦੇਖੇ ਨਾ, ਸੋਹਣੀਆਂ ਕੰਨੀ ਦੇਖੀ ਜਾਵੇ। ਤਾਂ ਬਾਬੇ ਨੇ ਉਹਦੇ ਹੁੱਜ ਜਿਹਾ ਲਾਇਆ ਮਗਰੋਂ ਮੁੰਡੇ ਨੂੰ, ਕਹਿੰਦਾ ਮੈਂ ਤੈਨੂੰ ਕੀ ਸਿਖਾਇਆ ਤੀ, ਜਿਹੜੀ ਉਹ ਬਿਰਧ ਜੀ ਆ ਨਾ, ਕਹਿੰਦਾ ਬੁੜੀ ਨਾ ਸਮਝ, ਉਹਦੇ ਤੇ ਹੱਥ ਧਰ ਦੇ। ਭਾਈ ਮੁੰਡੇ ਦਾ ਦਿਮਾਗ ਜਿਹਾ ਖੁੱਲਿਆ, ਉਹਨੇ ਉੱਠ ਕੇ ਹੱਥ ਧਰਤਾ ਵੀ ਮੈਨੂੰ ਤਾਂ ਆਹ ਚਾਹੀਦੀ ਹੈ। ਉਹ ਤਾਂ ਮਾਰਨ ਮੱਥੇ ਤੇ ਹੱਥ, ਕਹਿੰਦੀ ਵੀ ਕੰਮ ਹੀ ਖਰਾਬ ਹੋ ਗਿਆ, ਤਾਂ ਤਾਂ ਹੋਰ ਹੀ ਕੋਈ ਮੰਗ ਲਿਆ। ਕਹਿੰਦੀ ਵੀ ਉਹ ਕਹਿਣ ਲੱਗੀਆਂ ਵੀ ਚਲੋ ਠੀਕ ਹੈ, ਹੁਣ ਸਾਡਾ ਵਾਅਦਾ ਹੈ, ਵਿਆਹ ਕਰਾਂਗੇ। ਭਾਈ ਉਹਦੇ ਨਾਲ ਉਹਦਾ ਵਿਆਹ ਕਰਤਾ, ਉਹਦੇ ਨਾਲ ਤੋਰਤੀ ਉਹ। ਹੁਣ ਲਿਆਇਆ ਮੁੰਡਾ ਉਹਨੂੰ, ਲਈ ਆਉਂਦਾ ਤਾਂ ਪਹਿਲਾਂ ਉਹ ਫਿਰ ਉਹ ਰਾਜੇ ਦੇ ਗਿਆ, ਜਿਹਦੀਆਂ ਅੱਖਾਂ ਤੋਂ ਅੰਨਾ ਸੀ। ਉਹਨੂੰ ਜਾ ਕੇ ਕਹਿਣ ਲੱਗਿਆ ਵੀ ਮਹਾਰਾਜ, ਉਹਨੂੰ ਕਿਤੇ ਹੋਰ ਛੱਡ ਕੇ ਗਿਆ ਪਰੀ ਨੂੰ, ਤੇ ਉਹਦੀ ਕੁੜੀ ਵਿਆਹੀ। ਵਿਆਹੀ ਜਦੋਂ ਤਾਂ ਉਹ ਕੁੜੀ ਕਹਿਣ ਲੱਗੀ ਉਹਨੂੰ ਵੀ ਜਦੋਂ ਤੂੰ ਜਾਵੇਂਗਾ ਨਾ, ਵੀ ਮੇਰਾ ਬਾਪ ਤੈਨੂੰ ਕਹੂਗਾ ਵੀ ਤੈਨੂੰ ਮੈਂ ਦਾਜ ਦਹੇਜ ਦੇਣਾ ਹੈ, ਕਹਿੰਦੀ ਕੋਈ ਵੀ ਚੀਜ਼ ਨਾ ਲਈ, ਕਹਿੰਦੀ ਇਹਨੂੰ ਕਹੀਂ ਵੀ ਮੈਨੂੰ ਕਿ ਨਾ ਚੀਨੇ ਕਬੂਤਰਾਂ ਦਾ ਜੋੜਾ ਦੇ ਦੇ। ਤੇ ਜਦੋਂ ਕਹਿੰਦੀ ਤੂੰ ਉਹ ਮੰਗੇਗਾ, ਕਹਿੰਦੀ ਮੇਰਾ ਬਾਪ ਫਿਰ ਮੈਨੂੰ ਗਾਲਾਂ ਦੇਊ ਵੀ ਮੇਰੀ ਕੁੜੀ ਦਾ ਬੇੜਾ ਵਹਿ ਗਿਆ, ਇਹਨੇ ਦੱਸਿਆ ਤੈਨੂੰ, ਵੀ ਤੈਨੂੰ ਕੀ ਪਤਾ ਤੀ ਕਬੂਤਰਾਂ ਬਾਰੇ। ਭਾਈ ਉਹੀ ਗੱਲ ਹੋਈ, ਜਦੋਂ ਉਹ ਜਾਣ ਲੱਗੇ, ਉਹ ਰਾਜਾ ਕਹਿਣ ਲੱਗਿਆ ਵੀ ਇਹਨਾਂ ਨੂੰ ਭਾਈ ਭਰ ਕੇ ਰੱਥ ਸਮਾਨ ਦੇ ਦਿਓ। ਉਹ ਕਹਿੰਦਾ ਮਹਾਰਾਜ ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਤਾਂ ਇੱਕੋ ਹੀ ਚੀਜ਼ ਦੇ ਦਿਓ, ਚੀਨੇ ਕਬੂਤਰਾਂ ਦਾ ਜੋੜਾ ਦੇ ਦਿਓ। ਉਹ ਕਹਿੰਦਾ ਤੈਨੂੰ ਕੀ ਪਤਾ ਤੀ ਚੀਨੇ ਕਬੂਤਰਾਂ ਦਾ? ਕਹਿੰਦਾ ਮੇਰੀ ਤਾਂ ਕੁੜੀ ਦਾ ਬੇੜਾ ਵਹਿ ਗਿਆ, ਉਹਨੇ ਉਹੀ ਗੱਲ ਕਹੀ। ਤਾਂ ਭਾਈ ਹੁਣ ਚਲੋ ਆ ਗਿਆ ਉੱਥੋਂ ਲੈ ਕੇ, ਪਰੀ ਨੂੰ ਵੀ ਲਿਆਇਆ। ਹੁਣ ਗਾਹਾਂ ਦੂਜੇ ਸ਼ਹਿਰ 'ਚ ਆ ਗਿਆ, ਜਿੱਥੇ ਆ ਕੇ ਰਾਜੇ ਦਾ ਕੋਹੜ ਹਟਾਇਆ ਸੀ। ਉੱਥੇ ਆ ਕੇ ਕਹਿਣ ਲੱਗਿਆ ਵੀ ਲਿਆਓ ਮਹਾਰਾਜ। ਉਹਨਾਂ ਦੂਜੀ ਪਰੀ ਤੇ ਰਾਜੇ ਦੀ ਕੁੜੀ ਨੂੰ ਹੋਰ ਜਗ੍ਹਾ ਛੱਡਿਆ ਆ। ਤਾਂ ਉੱਥੇ ਫੇਰ ਇਹੀ ਗੱਲ, ਉਹ ਰਾਜੇ ਦੀ ਕੁੜੀ ਕਹਿਣ ਲੱਗੀ ਵੀ ਮੇਰਾ ਬਾਪ ਤੈਨੂੰ ਦਾਜ ਦਹੇਜ ਦੇਊਗਾ, ਕੁਛ ਨਾ ਲਈ, ਇੱਕ ਭੂਰੇ ਰੰਗ ਦਾ ਹਾਥੀ ਹੈ। ਕਹਿੰਦੀ ਮੈਨੂੰ ਤਾਂ ਭੂਰਾ ਉਹ ਹਾਥੀ ਚਾਹੀਦਾ ਜਿਹੜਾ ਬੂਰਾ ਹਾਥੀ ਹੈ। ਉਹ ਕਹਿੰਦੀ ਫਿਰ ਮੇਰਾ ਬਾਪ ਮੈਨੂੰ ਗਾਲਾਂ ਦੇਊਗਾ। ਉਹ ਕਹਿੰਦਾ ਚੰਗਾ। ਚਲੋ ਜੀ, ਜਦੋਂ ਲੱਗਿਆ ਤੋਰਨ, ਵਿਆਹ ਕਰਕੇ ਰਾਜਾ ਕਹਿਣ ਲੱਗਿਆ ਵੀ ਦਾਜ ਦਹੇਜ ਦੇਣਾ। ਉਹ ਕਹਿੰਦਾ ਵੀ ਮੈਂ ਤਾਂ ਮਹਾਰਾਜ ਕੁਛ ਨਹੀਂ ਲੈਣਾ, ਮੈਨੂੰ ਤਾਂ ਬੂਰਾ ਹਾਥੀ ਦੇ ਦਿਓ ਇਕੱਲਾ। ਉਹ ਕਹਿੰਦਾ ਤੈਨੂੰ ਕੀ ਪਤਾ ਤੀ ਇਹਦੇ ਗੁਣਾਂ ਦਾ? ਕਹਿੰਦਾ ਮੇਰੀ ਕੁੜੀ ਨੇ ਪੰਗਾ ਛੇੜਿਆ, ਉਹਨੇ ਦੱਸਿਆ ਤੈਨੂੰ। ਤਾਂ ਉਹਨੂੰ ਭਾਈ ਦੇਣਾ ਪਿਆ।
ਬਾਤ ਹੋ ਜੂਗੀ ਲੰਬੀ। ਹੁਣ ਮੈਂ ਇਹਨੂੰ ਇੱਥੇ ਹੀ ਵਿਸ਼ਰਾਮ ਚਿੰਨ੍ਹ ਲਾਉਣੀ ਆ, ਤੁਸੀਂ ਕੱਲ੍ਹ ਨੂੰ ਇੱਥੋਂ ਹੀ ਮੈਂ ਫਿਰ ਇਹਨੂੰ ਬਾਤ ਨੂੰ ਚੱਕੂੰਗੀ। ਸੋ ਬਾਕੀ ਹਿੱਸਾ ਕੱਲ੍ਹ ਨੂੰ ਪਾਵਾਂਗੇ, ਫਿਰ ਜ਼ਿਆਦਾ ਥੋੜ੍ਹਾ ਜਿਹਾ ਨਾ ਲੰਬਾ ਹੋ ਜਾਂਦੀ ਆ ਵੀਡੀਓ, ਵੱਡੀ ਹੋ ਜਾਂਦੀ ਆ ਤੇ ਕਈ ਵਾਰੀ ਉਹ ਨੈੱਟ ਨੁੱਟ ਕਰਕੇ ਮੈਨੂੰ ਵੀ ਪਾਉਣ ਦੀ ਪ੍ਰੋਬਲਮ ਆ ਜਾਂਦੀ ਆ, ਅਪਲੋਡ ਨਹੀਂ ਹੁੰਦੀ ਤੇ ਹਰੇਕ ਕੋਲ ਇੰਨਾ ਟਾਈਮ ਤੁਹਾਡੇ ਕੋਲ ਵੀ ਨਹੀਂ ਹੁੰਦਾ। ਸੋ ਅੱਜ ਇੰਨੀ ਕੁ ਸੁਣਾਉਣੀ ਆ, ਬਾਕੀ ਕੱਲ੍ਹ ਨੂੰ ਜ਼ਰੂਰ ਸੁਣਿਓ ਇਹਦਾ ਬਾਕੀ ਹਿੱਸਾ, ਬਹੁਤ ਸੋਹਣੀ ਬਾਤ ਹੈ। ਬਣੇ ਰਹੋ ਮੇਰੇ ਨਾਲ। ਧੰਨਵਾਦ ਜੀ।